ਕਈ ਤਾਂ ਟੈਂਪੂ ਗਿਰੇ ਨੇ ਜੀ, ਦੋ ਬੱਸਾਂ ਗਿਰੀਆਂ ਨੇ ਜੀ ਇੱਥੇ। ਆਹ ਮੈਂ ਲੰਘਦਾ ਕਈ ਵਾਰ ਦੇਖਿਆ ਜੀ, ਆਹ ਗੱਡੀ ਵਿਚਾਰੇ ਦੀ ਐਕਸੀਡੈਂਟ ਹੋਈ ਰਾਤ ਦੀ ਜੀ। ਕੋਈ ਨਹੀਂ ਦੇਖਦਾ ਜੀ ਇਹ ਪੁਲ ਨੂੰ, ਕਈ ਵਾਰ ਟ੍ਰੈਫਿਕ ਇੱਥੇ ਜਾਮ ਹੋ ਜਾਂਦਾ ਜੀ।
ਹਾਲਾਤ ਕੀ ਨੇ?
ਪੁਲ ਦਾ ਹਾਲਾਤ ਬਹੁਤ ਬੁਰਾ ਹਾਲ ਹੈ ਜੀ। ਇਹ ਤੇ ਗੱਡੀ ਵੀ ਨਹੀਂ ਪਾਸ ਹੁੰਦੀ ਕੋਲੋਂ, ਨਾ ਮੋਟਰਸਾਈਕਲ ਕਾਰ ਵਾਲੇ ਖਲੋਂਦੇ ਨੇ, ਉਹ ਗੱਡੀ ਦਾ ਕਿੱਥੇ ਜਾਵੇ ਫਿਰ?
ਕੀ ਸਮੱਸਿਆ ਆਉਂਦੀ ਆਪਾਂ ਨੂੰ?
ਸਮੱਸਿਆ ਸਾਨੂੰ ਇਹੀ ਹੁੰਦੀ ਜੀ, ਲੰਘਣ ਪਾਸ ਕਰਨ ਲੱਗਾ ਬਹੁਤ ਦਿੱਕਤ ਹੁੰਦੀ ਹੈ ਜੀ।
ਹਾਦਸੇ ਹੋ ਸਕਦੇ ਨੇ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਸਰਕਾਰ ਤੋਂ ਇਹੀ ਕਹਿੰਦੇ ਵੀ ਪੁਲ ਚੌੜਾ ਕਰਦੇ ਜੀ। ਹੋਰ।
ਇਹ ਕਿਹੜੀ ਰੋਡ ਹੈ ਜੀ ਇਹ?
ਇਹ ਪਾਤੜਾਂ ਤੋਂ ਮੂਨਕ ਰੋਡ ਹੈ ਜੀ।
ਜੀ।
ਇਹ ਪੁਲ ਬਹੁਤ ਪੁਰਾਣਾ ਬਣਿਆ, ਇਹਦੇ ਬਾਰੇ ਬਹੁਤ ਹਾਦਸੇ ਹੋਏ ਇੱਥੇ ਵੱਡੇ ਵੱਡੇ, ਕਈ ਵਾਰ ਜਾਨਾਂ ਵੀ ਗਈਆਂ ਇੱਥੋਂ। ਪੁਲ ਦੇ ਵਿਚਾਲੇ ਖੱਡੇ ਨੇ ਬਹੁਤ।
ਚੜਾਈ ਘੱਟ ਹੈ ਪੁਲ ਦੀ ਲੱਗਦਾ?
ਚੜਾਈ ਵੀ ਘੱਟ ਹੈ ਜੀ ਪੁਲ ਦੀ।
2 ਮੀਟਰ
ਹਾਂਜੀ ਹਾਂ, ਬਹੁਤ ਚੜਾਈ ਘੱਟ ਹੈ ਇਹਦੀ, ਪਰ ਪਿੱਛੋਂ ਪਤਾ ਨਹੀਂ ਲੱਗਦਾ ਵੀ ਇੱਥੇ ਪੁਲ ਹੈ। ਜਿਹੜਾ ਕੋਈ ਬੰਦਾ ਰੋਜ਼ ਲੰਘਦਾ ਉਹਨੂੰ ਪਤਾ ਹੈ, ਉਹ ਹੌਲੀ ਕਰਕੇ ਲੰਘਾ ਲੈਂਦਾ ਹੈ। ਇਹ ਘੱਟੋ ਘੱਟ 50 ਤੋਂ 52 ਸਾਲ ਪੁਰਾਣਾ ਜੀ।
ਕੋਈ ਮੁਰੰਮਤ ਨਹੀਂ ਹੋਈ?
ਨਾ, ਮੁਰੰਮਤ ਨਹੀਂ ਇਹਦੀ ਕਦੇ ਵੀ ਹੋਈ ਜੀ।
ਤੇ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ, ਸੜਕ ਨੂੰ ਚੌੜਾ ਤੇ ਪੁਲ ਨੂੰ ਨਵਾਂ ਬਣਾਇਆ ਜਾਵੇ?
ਹਾਂਜੀ, ਪੁਲ ਨਵਾਂ ਬਣਾਇਆ ਜਾਵੇ ਜੀ ਤੇ ਸੜਕ ਹੈ ਜਿਹੜੀ ਚੌੜੀ ਕੀਤੀ ਜਾਵੇ, ਪੁਲ ਵੀ ਚੌੜਾ ਕੀਤਾ ਜਾਵੇ।
ਮੇਰਾ ਨਾਮ ਜੀ ਸਤਗੁਰ ਸਿੰਘ।
ਕੀ ਹੋਇਆ ਰਾਤ, ਕਿੰਨੇ ਵਜੇ ਘਟਨਾ?
ਇਹ ਸਵੇਰੇ 4 ਕੁ ਵਜੇ ਜੀ ਟਰਾਲਾ ਔਰ ਉਹਦੀ ਕ੍ਰਾਸ ਹੁੰਦੇ ਨੇ ਜੀ ਦੋ, ਇੱਕ ਟਰਾਲੇ ਵਾਲੇ ਨੇ ਬ੍ਰੇਕ ਮਾਰਤੀ ਚਾਣਚੱਕ, ਉਹਦੇ ਮਗਰ ਮੈਂ ਆ ਰਿਹਾ ਸੀਗਾ ਤੇ ਬਸ ਉਹਦੇ ਵਿੱਚ ਗੱਡੀ ਲੱਗੀ ਤੇ ਗੱਡੀ ਖਤਮ ਹੋ ਗਿਆ ਮੂਹਰੋਂ।
ਜਾਨੀ ਨੁਕਸਾਨ ਕੋਈ?
ਜਾਨੀ ਤੋਂ ਬਚਾ ਰਹਿ ਗਿਆ ਜੀ, ਸੱਟਾਂ ਫੇਟਾਂ ਲੱਗੀਆਂ ਜੀ ਮੇਰੇ ਤੇ।
ਇਕੱਲੇ ਸੀ ਤੁਸੀਂ, ਇਕੱਲੇ ਸੀ?
ਹਾਂ ਜੀ, ਮੈਂ ਇਕੱਲਾ ਹੀ ਸੀਗਾ।
ਕਿੱਥੇ ਜੀ ਹੋਈ ਘਟਨਾ ਇਹ?
ਇਹ ਆ ਪੁਲ ਦੇ ਉੱਤੇ ਬਣੀ ਹੈ, ਜਿਹੜਾ ਖਾਨੇਵਾਲ ਪੁਲ ਆ ਜੀ ਇਹ।
ਕੀ ਸਮੱਸਿਆ ਪੁਲ ਦੀ ਇਹ?
ਪੁਲ ਚੌੜਾ ਬਹੁਤ ਘੱਟ ਹੈ ਜੀ, ਇਹ ਪੁਲ ਵੱਡਾ ਬਣਨਾ ਚਾਹੀਦਾ ਜੀ ਨਵਾਂ।
ਪਤਾ ਨਹੀਂ ਲੱਗਿਆ ਤੁਹਾਨੂੰ ਮੂਹਰੇ ਗੱਡੀ ਨੇ ਬ੍ਰੇਕ ਮਾਰੇ?
ਗੱਡੀ ਬਸ ਜਦ ਚਾਣਚੱਕੀ ਬ੍ਰੇਕ ਮਾਰੀ ਜੀ, ਉਹਨੇ ਅੱਗੋਂ ਹੋਰ ਸਾਧਨ ਆ ਗਿਆ ਜੀ, ਦੋ ਤਾਂ ਕ੍ਰਾਸ ਹੁੰਦੇ ਨਹੀਂ ਜਿਹਦੇ ਤੇ ਟਰੱਕ।
ਇਸੇ ਕਾਰਨ ਹੋਇਆ?
ਇਸੇ ਕਾਰਨ ਹੋਇਆ ਜੀ ਇਹ ਹਾਦਸਾ। ਹਾਂਜੀ, ਉਹ ਤਾਂ ਫਿਰ ਟਰਾਲੇ ਨੂੰ ਤਾਂ ਅਸੀਂ ਹੋਇਆ ਹੁੰਦਾ ਜੀ, ਫਿਰ ਪਿੱਛੇ ਕੀ ਐਕਸੀਡੈਂਟ?
ਕਿੰਨਾ ਕੁ ਨੁਕਸਾਨ ਜਿਹੜਾ ਗੱਡੀ ਦਾ ਹੋਇਆ ਤੁਹਾਡਾ?
ਗੱਡੀ ਦਾ ਜੀ ਆਹ ਕੈਬਨ ਬਦਲਣਾ ਪਏਗਾ ਜੀ ਮੂਹਰਲਾ। ਦੇਖੋ ਜੀ ਹੁਣ ਕਿੰਨੇ ਕੁ ਪੈਸਿਆਂ ਦਾ ਆਉਂਦਾ ਕੈਬਨ, 3-4 ਲੱਖ ਰੁਪਏ ਦਾ ਹੈਗਾ ਜੀ।
ਅੰਦਾਜ਼ਾ 3-4 ਲੱਖ ਦਾ ਨੁਕਸਾਨ। ਕੀ ਲੈ ਕੇ ਆ ਰਹੇ ਸੀ, ਕਿੱਥੇ ਲੈ ਕੇ ਜਾ ਰਹੇ ਸੀ?
ਹਾਂ ਜੀ ਹਾਂ, ਖਾਲੀ ਸੀ ਜੀ ਗੱਡੀ, ਘਰ ਸਮਾਨ ਛੱਡ ਕੇ ਆਏ ਸੀ ਜੀ।
ਕਿੱਥੇ?
ਆ ਜਾਖਲ ਜੀ।
ਅੱਛਾ, ਜਾਖਲ ਤੋਂ। ਕਿਹੜਾ ਪਿੰਡ ਸਮਾਨ ਕਿੱਥੋਂ ਲੈ ਗਏ ਸੀ?
ਹਾਂ, ਪਾਤੜਾਂ ਤੋਂ ਲੈ ਗਏ ਸੀ ਜੀ।
ਉੱਥੇ ਛੱਡ ਕੇ ਆ ਰਹੇ, ਵਾਪਸ ਆ ਰਹੇ ਸੀ।
ਹਾਂ ਜੀ, ਘਰ ਸਮਾਨ ਛੱਡ ਕੇ ਆਏ ਸੀ, ਵਾਪਸ ਆ ਰਹੇ ਸੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਹਾਂ ਜੀ ਵੀ ਆਹ ਰੋਡ ਚੌੜਾ ਕਰਦੇ ਤੇ ਪੁਲ ਬਣਾਇਆ ਜਾਵੇ ਜੀ ਨਵਾਂ।
ਤਾਂ ਫਾਇਦਾ ਹੋ ਸਕਦਾ, ਨਹੀਂ ਨੁਕਸਾਨ ਹੋ ਗਿਆ।
ਹਾਂ ਜੀ ਹਾਂ, ਨਹੀਂ ਤਾਂ ਇਹ ਹੋਰ ਹੋ ਜਾਣਾ ਨਹੀਂ ਜੀ ਕਿਸੇ ਦੇ ਜੀ, ਇਹ ਤਾਂ ਹਜੇ ਬਚਾਅ ਰਹਿ ਗਿਆ ਜੀ, ਨਹੀਂ ਵਿੱਚ ਆਪਦਾ ਵੀ ਡੈਥ ਹੋ ਸਕਦੀ ਸੀ ਜੀ।